ਲੁਧਿਆਣਾ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਗਰਮਾਈ ਹੋਈ ਹੈ। ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਲਗਾਤਾਰ ਸਰਗਰਮ ਨਜ਼ਰ ਆ ਰਹੇ ਹਨ। ਅੱਜ ਕਾਂਗਰਸ ਸਰਕਾਰ ਦੇ ਸਮੇਂ ਸ਼ੁਰੂ ਕੀਤੇ ਗਏ ਪ੍ਰੋਜੈਕਟਾਂ ਦਾ ਜਾਇਜ਼ਾ ਲੈਣ ਦੇ ਲਈ ਜਾਣ ਦੀ ਗੱਲ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕਹੀ ਗਈ ਸੀ, ਜਿਸ ਦੇ ਚਲਦਿਆਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਅਤੇ ਉਹਨਾਂ ਦੀ ਰਿਹਾਇਸ਼ ਵਿਖੇ ਨਜ਼ਰਬੰਦ ਜਿਸ ਦੇ ਚਲਦਿਆਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੂੰ ਉਹਨਾਂ ਦੀ ਰਿਹਾਇਸ਼ ਵਿਖੇ ਨਜ਼ਰਬੰਦ ਕਰ ਦਿੱਤਾ ਗਿਆ। ਤੇ ਇੰਨਾ ਹੀ ਨਹੀਂ, ਮੈਂਬਰ ਪਾਰਲੀਮੈਂਟ ਨੂੰ ਮਿਲਣ ਪਹੁੰਚੇ ਸਾਬਕਾ ਵਿਧਾਇਕ ਸੰਜੇ ਤਲਵਾਰ ਵੀ ਉਹਨਾਂ ਦੇ ਨਾਲ ਹੀ ਅੰਦਰ ਨਜ਼ਰਬੰਦ ਕਰ ਦਿੱਤੇ ਗਏ। ਬਾਹਰ ਮੇਨ ਗੇਟ ਨੂੰ ਬੰਦ ਕਰ ਦਿੱਤਾ ਗਿਆ, ਬੈਰੀਕੇਡ ਲਗਾ ਦਿੱਤੇ ਗਏ। ਲੋਕ ਲੁਧਿਆਣਾ ਪੁਲਿਸ ਦੇ ਨਾਲ ਨਾਲ ਸੈਂਟਰ ਤੋਂ ਆਈ ਸੁਰੱਖਿਆ ਫੋਰਸ ਨੂੰ ਵੀ ਮੈਂਬਰ ਪਾਰਲੀਮੈਂਟ ਦੇ ਘਰ ਦੇ ਬਾਹਰ ਤਾਇਨਾਤ ਕਰ ਦਿੱਤਾ। ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਤੇ ਨਜ਼ਰਬੰਦ ਕਰਨ ਦਾ ਕਾਰਨ ਵੀ ਪੁੱਛਿਆ ਗਿਆ। ਇਸ ਮੌਕੇ ਬੋਲਦੇ ਹੋਏ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਆਪ ਸਰਕਾਰ ਡਰ ਰਹੀ ਹੈ ਅਤੇ ਰਾਘਵ ਚੱਢਾ ਦੇ ਕਾਰਨ ਹੀ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕਿੰਨੇ ਦਿਨ ਦੇ ਲਈ ਉਹਨਾਂ ਨੂੰ ਬੰਦ ਕੀਤਾ ਜਾਵੇਗਾ? ਜੇਕਰ ਅੱਜ ਰੋਕਿਆ ਜਾਵੇਗਾ ਤਾਂ ਉਹ ਕੱਲ੍ਹ ਉਹਨਾਂ ਪ੍ਰੋਜੈਕਟਾਂ ਵਾਲੀ ਜਗ੍ਹਾ ਤੇ ਜਾਣਗੇ ਅਤੇ ਜਾਇਜ਼ਾ ਲੈਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਬਿਰਧ ਮਾਤਾ ਉਹਨਾਂ ਦੇ ਨਾਲ ਹੈ ਅਤੇ ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੇਜਰੀਵਾਲ ਅਤੇ ਰਾਘਵ ਚੱਢਾ ਨੂੰ ਲੁਧਿਆਣਾ ਦੇ ਵਿੱਚ ਨਾ ਵੜਨ ਦੀ ਵੀ ਉਹਨਾਂ ਨੇ ਗੱਲ ਕਹਿ ਦਿੱਤੀ ਹੈ। ਉੱਥੇ ਪਹੁੰਚੇ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਐਮਪੀ ਰਵਨੀਤ ਸਿੰਘ ਬਿੱਟੂ ਨੂੰ ਨਜ਼ਰਬੰਦ ਨਹੀਂ ਕੀਤਾ ਗਿਆ, ਬਲਕਿ ਸੁਰੱਖਿਆ ਦੇ ਮੱਦੇਨਜ਼ਰ ਇਹ ਸਟੈਪ ਚੁੱਕਿਆ ਗਿਆ ਹੈ। ਉੱਥੇ ਜਦੋਂ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੂੰ ਕੈਂਸਰ ਤੋਂ ਪੀੜਤ ਮਹਿਲਾ ਦਾ ਪਤੀ ਮਿਲਣ ਦੇ ਲਈ ਪਹੁੰਚਿਆ ਤਾਂ ਉਹਨਾਂ ਦੇ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਕਿ ਉਹਨਾਂ ਦੀ ਪਤਨੀ ਕੈਂਸਰ ਦੇ ਨਾਲ ਪੀੜਤ ਹੈ ਅਤੇ ਉਹ ਮੈਂਬਰ ਰਵਨੀਤ ਸਿੰਘ ਬਿੱਟੂ ਦੇ ਕੋਲੋਂ ਮਦਦ ਲੈਣ ਦੇ ਲਈ ਆਏ ਹਨ ਅਤੇ ਪੁਲਿਸ ਨੇ ਉਹਨਾਂ ਨੂੰ ਵੀ ਅੰਦਰ ਜਾਣ ਤੋਂ ਮਨਾ ਕਰ ਦਿੱਤਾ, ਜਿਸ ਦੇ ਕਾਰਨ ਉਹਨਾਂ ਦਾ ਪੁਲਿਸ ਦੇ ਉੱਪਰ ਗੁੱਸਾ ਫੁੱਟਿਆ ਅਤੇ ਉਹਨਾਂ ਦੀ ਪਤਨੀ ਕੈਂਸਰ ਦੇ ਨਾਲ ਪੀੜਤ ਹੁੰਦੀ ਅਤੇ ਜਿਸ ਜਗ੍ਹਾ ਤੇ ਪੁਲਿਸ ਵਾਲਿਆਂ ਦੀ ਪਤਨੀ ਹੁੰਦੀ ਤਾਂ ਕੀ ਉਹ ਆਪਣੀ ਪਤਨੀ ਨੂੰ ਵੀ ਇਸੇ ਤਰ੍ਹਾਂ ਜਾਣ ਤੋਂ ਰੋਕਦੇ?
ਬਿੱਟੂ ਜੀ, ਕਿਤੇ ਜਾਣਾ ਸੀਗਾ ਅੱਜ?
ਜਾਣਾ ਕਿੱਥੇ ਸੀਗਾ ਜੀ ਤੁਸੀਂ ਅੱਜ?
ਕਿਤੇ ਜਾਣਾ ਸੀਗਾ ਅੱਜ ਕਿਤੇ?
ਜਾਣਾ ਕਿਹੜੀ ਜਗ੍ਹਾ ਸੀਗੇ ਜੀ ਤੁਸੀਂ ਅੱਜ?
ਜਾਣਾ ਤਾਂ ਮੈਂ ਅੱਜ ਸ਼ਿਵਰਾਤਰੀ ਦੇ ਪ੍ਰੋਗਰਾਮ ਸੀ,
ਤੁਹਾਡੀ ਕੋਈ ਗੱਲਬਾਤ ਹੋਈ ਜੀ?
ਜੀ।
ਮੈਂ ਉਹ ਪ੍ਰੋਗਰਾਮਾਂ ਤੇ ਜਾਣਾ ਸੀ।
ਉਹ ਮਾਈਕ ਥੱਲੇ ਕਰ ਬਾਈ।
ਮੇਰੇ ਤੇ ਕਈਆਂ ਦੇ ਭੋਗ ਸੀ, ਉਹਨਾਂ ਤੇ ਜਾਣਾ ਏ।
ਕੰਪਿਊਟਰ ਸੈਂਟਰ ਦੀ ਗੱਲ ਹੋ ਰਹੀ ਹੈ ਬਿੱਟੂ ਜੀ, ਕਮਿਊਨਿਟੀ ਸੈਂਟਰ
ਕਿਹੜੇ ਕਮਿਊਨਿਟੀ ਸੈਂਟਰ ਦੀ?
ਬਈ ਦੇਖੋ, ਉਹ ਸੰਜੇ ਤਲਵਾਰ ਜੀ ਖੜੇ ਆ ਤੇ ਮੈਨੂੰ ਇੱਕ ਪ੍ਰੋਗਰਾਮ ਇਹ ਵੀ ਵਿੱਚ ਸੀਗੇ ਵੀ ਅੱਜ ਜਿਹੜੀਆਂ ਚੀਜ਼ਾਂ ਉੱਥੇ ਡਿਵੈਲਪਮੈਂਟ ਦੀਆਂ ਚੱਲ ਰਹੀਆਂ ਏ, ਹੁਣ ਜਿਵੇਂ ਆਪਣਾ ਸਟੇਡੀਅਮ ਆ, ਹੁਣੀ ਮੈਂ ਨਿਕਲੂਗਾ, ਗੁਰੂ ਨਾਨਕ ਸਟੇਡੀਅਮ ਸਾਡਾ ਟਰੈਕ ਬਣਿਆ ਹੋਇਆ ਜਿਹੜਾ, ਉਹ ਤੁਹਾਨੂੰ ਪਤਾ ਸਮਾਰਟ ਸਿਟੀ ਚੋਂ ਪੈਸੇ ਲਾਏ ਆ, ਨਾਲ ਹੀ ਬਾਸਕਟਬਾਲ ਬਣ ਰਹੀ, ਉਹ ਵੀ ਮੈਂ ਦੇਖਣਾ ਸੀ।
ਦੀ। ਖੁੱਲ ਗਿਆ, ਖੁੱਲ ਗਿਆ।
ਉਦੋਂ ਬਾਅਦ ਜਿਹੜਾ ਬਹੁਤ ਹੀ ਵੱਡੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਹੜੇ ਸਾਡੇ ਸਾਰੇ ਪੰਜਾਬ ਦੇ, ਦੇਸ਼ ਦੇ ਤਾਂ ਹੈ ਹੀ, ਖਾਸ ਤੌਰ ਤੇ ਸਾਡੇ ਕੰਬੋਹ ਭਾਈਚਾਰਾ ਜਿਹੜਾ, ਉਹਨਾਂ ਦੀ ਬਹੁਤ ਵੱਡੀ ਇੱਕ ਡਿਮਾਂਡ ਸੀ ਸਾਡੀ ਸਰਕਾਰ ਵੇਲੇ, ਤੇ ਸੰਜੇ ਜੀ ਨੇ ਉਹ ਜਗ੍ਹਾ ਲੈ ਕੇ ਉਹਦੇ ਵਿੱਚ ਦੇਖੋ ਕੀ ਕੁਝ ਬਣ ਰਿਹਾ। ਉਹਦੇ ਵਿੱਚ ਓਲਡ ਇਹ ਜਿਹੜੇ ਸਾਡੇ ਓਲਡ ਏਜ, ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਲਈ ਰੈਜ਼ੀਡੈਂਸ਼ੀਅਲ ਉਹਨਾਂ ਦੇ ਲਈ ਘਰ ਬਣਨੇ ਸੀ। ਜਿਹੜੀਆਂ ਸਾਡੇ ਆਮ ਜ਼ਰੂਰਤਮੰਦ, ਉਹਨਾਂ ਲਈ ਸਿਲਾਈ ਸੈਂਟਰ ਖੋਲ੍ਹਣਾ ਸੀ ਸਾਡੀਆਂ ਮਾਵਾਂ ਭੈਣਾਂ ਲਈ। ਸਿਲਾਈ ਸੈਂਟਰ ਤੋਂ ਇਲਾਵਾ ਕੰਪਿਊਟਰ ਸੈਂਟਰ ਸਾਡੀਆਂ ਬੱਚੀਆਂ ਲਈ ਉਹਦੇ ਵਿੱਚ ਖੋਲ੍ਹਣਾ ਸੀ, ਤੇ ਅਸੀਂ ਉਹ ਵੀ ਰਿਵਿਊ ਕਰਨ ਅੱਜ ਜਾਣਾ ਸੀ। ਦੋ ਵੱਡੇ ਹਾਲ ਬਣਨੇ ਆ, ਕਨਵੈਨਸ਼ਨ ਹਾਲ ਟਾਈਪ,
ਮੇਰਾ
ਨਹੀਂ ਜਾਣਾ, ਫਸ ਜਾਏਗਾ, ਟੇਢਾ ਹੋ ਜਾਣਾ ਇੱਧਰ ਗਿਆ।
ਜਿਵੇਂ ਬਹੁਤ ਲੋੜ ਹੁੰਦੀ ਆ ਉੱਥੇ, ਵਿਆਹ ਸ਼ਾਦੀ, ਕੋਈ ਭੋਗ ਸੈਰਾਮਨੀ, ਉਹ ਉਹਦੇ ਵਿੱਚ ਉਹ ਵੀ ਦੇਖਣ ਜਾਣਾ।
ਹਾਥੀ ਨਹੀਂ ਜਾ ਰਿਹਾ। ਆਹੋ।
ਈ ਡਬਲਿਊ ਐਸ ਕਲੋਨੀ ਜਿਵੇਂ ਸੰਜੇ ਜੀ ਦੱਸ ਰਹੇ ਆ, ਉਹਨਾਂ ਦੀ ਲੋੜ। ਉਸ ਤੋਂ ਬਾਅਦ ਇੱਕ ਸਕੂਲ ਵੀ ਸੀ, ਇੱਕ ਸੈਂਟਰਲ 'ਚ ਸਕੂਲ ਆ, ਸੈਂਟਰਲ ਹਲਕੇ 'ਚ ਬਣਿਆ ਉਹ, ਇੱਕ ਈਸਟ 'ਚ ਬਣਿਆ ਹੋਇਆ ਇੱਕ ਹੋਰ ਸਕੂਲ। ਕਈ ਚੀਜ਼ਾਂ ਐਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਰੋਜ਼ ਵਿਜ਼ਿਟ ਕਰਨੀਆਂ। ਆ ਛਿਆਹਠ ਕੇ ਵੀ
ਬਿੱਟੂ ਜੀ, ਪੁਲਿਸ
ਬਿੱਟੂ ਜੀ, ਹੁਣ ਕੀ ਕੀ
ਦਾ ਸਬ
ਬਿੱਟੂ ਜੀ,
ਜੋ
ਸਬ ਸਬ ਸਟੇਸ਼ਨ ਵੀ
ਪੁਲਿਸ
ਕੀ ਗੱਲਬਾਤ
ਆ।
ਪੁਲਿਸ ਦਾ ਪੁਲਿਸ ਨਾਲ ਤਾਂ ਗੱਲਬਾਤ
ਕੀ ਹੋਈ ਹੈ ਹੁਣ?
ਉਹ ਪੁਲਿਸ ਵਾਲੇ
ਹੋਈ ਹੈ, ਕੀ ਕਹਿ ਰਹੀ ਹੈ?
ਸਾਢੇ ਛੇ ਸੌ ਕਰੋੜ ਰੁਪਏ ਦਾ ਸਾਡਾ ਬੁੱਢਾ ਦਰਿਆ ਦਾ ਪ੍ਰੋਜੈਕਟ ਚੱਲ ਰਿਹਾ। ਉੱਥੇ ਰੋਜ਼ ਸੀਚੇਵਾਲ ਸਾਹਿਬ ਤਾਂ ਆ ਸਕਦੇ ਆ, ਉਹ ਤਾਂ ਰੋਜ਼ ਉਹਨੂੰ ਦੇਖ ਸਕਦੇ ਆ ਕੇ, ਤੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਟਡ ਮੈਂਬਰ ਪਾਰਲੀਮੈਂਟ, ਜਿੱਤਿਆ ਹੋਇਆ
ਯੂਵੀ, ਉੱਪਰ ਕਰ ਕੈਮਰਾ ਥੋੜਾ ਜਿਹਾ।
ਲੋਗੋ ਥੱਲੇ ਕਰ ਲਾ,
ਮੈਂਬਰ ਪਾਰਲੀਮੈਂਟ
ਉਹ ਮਾਂ ਨੀਚੇ ਕਰ, ਲੋਗੋ ਨੀਚੇ
ਮਾੜਾ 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 ਇੱਕ ਥੱਲੇ ਕਰ ਲਾ, ਬਾਕਾ ਐਵੇਂ ਖਰਾਬ ਹੋ
ਉਹਨੂੰ ਰੋਕਿਆ ਜਾ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ ਦੇਖਦੇ ਹੋਏ।
ਨਾ ਨਾ, ਹਾਂ, ਹੁਣ ਠੀਕ ਹੈ, ਹੁਣ ਠੀਕ ਹੈ,
ਜਾਂ ਫਿਰ ਨੀਚੇ।
ਪਰ ਮੇਰੀ ਕੋਈ ਗੱਲ ਨਹੀਂ ਹੋਈ।
ਥੋੜਾ ਥੱਲੇ ਰੱਖ ਲਾ ਗੌਰ,
ਹੁਣ ਠੀਕ ਹੈ।
ਮੈਂ ਮੈਂ ਗੱਲ ਮੈਂ ਇਹਨਾਂ ਨਾਲ ਕੀ ਗੱਲ ਕਰਨੀ ਹੈ, ਮੈਨੂੰ ਦੱਸੋ।
ਥੋੜਾ ਜਿਹਾ। ਹਾਂ ਠੀਕ
ਆ ਤੁਹਾਡੇ ਮੂਹਰੇ ਖੜੇ ਆ ਯਾਰ, ਉਦਘਾਟਨ ਸਰਕਾਰਾਂ ਕਰਦੀਆਂ ਹੁੰਦੀਆਂ।
ਪੁਲਿਸ ਕਹਿ ਰਹੀ ਸਿਕਿਉਰਿਟੀ ਰੀਜ਼ਨ ਕਰਕੇ ਬਿੱਟੂ ਜੀ ਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ।
ਮੇਰੇ ਬੰਦ ਕੀਤਾ।
ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ, ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ, ਸਰਕਾਰ ਕਰਦੀ ਹੁੰਦੀ ਹੈ ਉਦਘਾਟਨ। ਅਸੀਂ ਉਦਘਾਟਨ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ। ਹਾਂ, ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ 'ਚ ਆ, ਉਹਨਾਂ ਨੇ ਉਦਘਾਟਨ ਕਰਨੇ ਆ, ਸੰਜੇ ਤਲਵਾਰ ਜੀ ਨੇ ਜਾਂ ਮੈਂ ਹੀ ਉਦਘਾਟਨ ਕਰਨੇ ਆ, ਫਿਰ ਬਹੁਤ ਚੰਗੀ ਗੱਲ ਆ, ਫਿਰ ਉਦਘਾਟਨ ਵੀ ਕਰਾਂਗੇ। ਉਦਘਾਟਨ ਅੱਜ ਅੱਜ ਰੋਕ ਲੈਣਗੇ, ਚਲੋ ਕਿੰਨਾ ਚਿਰ ਰੋਕ ਲੈਣਗੇ? ਮੈਂ ਇਹਨਾਂ ਦੀ ਅਕਲ ਤੇ ਦਾਦ ਦਿੰਨਾ, ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ। ਇਹਨਾਂ ਦੇ ਨਾਲੋਂ ਤਾਂ ਸੌ ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਏ, ਉਹਨੂੰ ਹੀ ਦੱਸ ਦਿਆ ਕਰਨ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਲੇ ਲਾ ਲਓ। ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ, ਉਹ ਵੀ ਉਹ ਵੀ ਸਰਕਾਰ ਦੇ ਆ। ਇੱਕ ਸੁਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ ਡੀਜੀਪੀ ਉਹਨਾਂ ਨੂੰ ਸੁਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ, ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ। ਅਸੀਂ ਤਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ। ਤੇ ਪੁਲਿਸ ਸਾਡੇ, ਇਹ ਸਾਡੇ ਭਾਈ ਨੇ, ਸਾਡੇ ਭਰਾ ਨੇ, ਸਾਡੇ ਨੇ, ਅਸੀਂ ਇਹਨਾਂ ਨੂੰ ਕਿਉਂ ਤੰਗ ਕਰਨਾ ਏ?
ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜੀ?
ਬਿੱਟੂ ਜੀ, ਅੱਜ ਕੀ ਗੱਲ ਹੋਈ ਆ? ਏਸੀਪੀ ਸਾਹਿਬ ਸੀਗੇ ਅੰਦਰ, ਕੀ
ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਨਹੀਂ ਨਹੀਂ, ਮੈਂ ਅਸੀਂ ਕਿਉਂ ਗੱਲ ਕਰੀਏ?
ਗੱਲਬਾਤ ਹੋਈ ਹੈ? ਨਹੀਂ, ਉਹਨਾਂ ਨੇ ਕੀ ਕਿਹਾ ਤੁਹਾਨੂੰ, ਕਿਉਂ ਬੰਦ ਕੀਤਾ ਗਿਆ ਹੈਗਾ ਜੀ?
ਸਾਡੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਇਹਨਾਂ ਕੋਲ ਜਵਾਬ ਨਹੀਂ, ਕੋਈ ਇਹਨਾਂ ਕੋਲ ਗੱਲ ਨਹੀਂ ਆ। ਤੁਸੀਂ ਪੁੱਛ ਲਓ, ਤੁਹਾਡੇ ਮੂਹਰੇ ਖੜੇ ਆ, ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਬਈ।
ਸਰ, ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਇਸ ਕਰਕੇ ਬਿੱਟੂ ਜੀ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ।
ਕਾਹਦਾ ਸਿਕਿਉਰਿਟੀ? ਕੋਈ ਥ੍ਰੈਟ ਆਈ ਆ ਤੁਹਾਨੂੰ ਜੀ?
ਉਹ ਇਹ ਕਹਿ ਰਹੇ ਕਿ ਸਿਕਿਉਰਿਟੀ ਰੀਜ਼ਨ ਆ।
ਇਹਨਾਂ ਨੇ ਸਿਕਿਉਰਿਟੀ ਰੀਜਨ ਕੋਈ ਤੁਹਾਨੂੰ ਥ੍ਰੈਟ ਆਈ ਹੋਵੇ, ਤੁਸੀਂ ਕੋਈ ਨਹੀਂ, ਤੁਸੀਂ ਤਾਂ ਨਹੀਂ ਕੋਈ ਕਿਹਾ ਹੈਗਾ ਵੀ ਸਿਕਿਉਰਿਟੀ ਵਧਾਈ ਜਾਵੇ ਤਾਂ ਵਧਾਤੀ ਹੋਵੇ ਇਹਨਾਂ ਨੇ?
ਉਹ ਵੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ,
ਇਹੋ ਲੱਗਦਾ।
ਇਹ ਰੱਸੀਆਂ ਲਾਈਆਂ ਜੀ,
ਪਰ ਐਸਾ ਤਾਲਾ ਇਹਨਾਂ ਦੇ ਜ਼ਿਹਨ 'ਚ ਵੜਿਆ, ਇਹਨਾਂ ਦੇ ਭਗਵੰਤ ਮਾਨ ਦੇ ਵੀ ਤਾਲਾ ਵੜਿਆ, ਇਹਨਾਂ ਦੇ ਵੀ ਤਾਲਾ, ਇਹ ਉਦਣ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ।
ਰੱਸੀਆਂ ਲਾਈਆਂ ਜੀ, ਅੱਜ ਤਾਲਾ ਨਹੀਂ ਲਾਇਆ, ਰੱਸੀ ਲੱਗੀ ਅੱਜ।
ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਛਾਪ ਛੱਡ ਗਿਆ ਸੀ ਵੀ ਜਿੱਥੇ ਦੇਖਦੇ ਆ ਤਾਲੇ ਚੱਕੀ ਫਿਰਦੇ ਆ। ਪਰ ਅਸੀਂ ਬੜਾ ਦੇਖੋ, ਸਾਨੂੰ ਕੋਈ ਫਰਕ ਨਹੀਂ, ਅਸੀਂ ਜੇਲ੍ਹ ਵੀ ਜਾਏ ਆ ਚਾਰ ਪੰਜ ਦਿਨ ਪਹਿਲਾਂ, ਹੋਰ ਲੈ ਜਾਣ ਕਿੱਥੇ ਲੈ ਕੇ ਜਾਣਾ। ਇਹਨਾਂ ਦੀ ਐਸੀ ਮੰਜੀ ਠੋਕਣੀ ਆ ਇਹ ਆਮ ਆਦਮੀ ਸਰਕਾਰ ਦੀ, ਇਹ ਰਾਘਵ ਚੱਡੇ ਕੇਜਰੀਵਾਲ ਦੀ, ਇਹਨਾਂ ਦੀਆਂ ਪਜਾਮੀਆਂ ਲਾਉਣੀਆਂ ਹੀ ਲਾਉਣੀਆਂ, ਇਹ ਕੁਛ ਕਰ ਲੈਣ।
ਹਾਂ, ਚਲੋ
ਇਹ ਤਾਂ ਇਹ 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 ਤਾਂ ਇਹ ਤਾਂ ਜਿੱਦਣ ਹੁਣ ਉਰੇ ਆਉਣਗੇ, ਜੇ ਅੱਜ ਆਹ ਕੰਮ ਕਰ ਰਹੇ ਆ, ਸਾਨੂੰ ਰੋਕ ਰਹੇ ਆ, ਤੇ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਤੇ ਕੇਜਰੀਵਾਲ ਲੁਧਿਆਣੇ 'ਚ ਵੜ ਜਾਣਗੇ ਫਿਰ?
ਠੀਕ। ਹੂੰ
ਜੇ ਅੱਜ ਆਹ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਪਤਾ ਨਹੀਂ ਕੀ ਹਾਲਾਤ ਹੁੰਦੇ ਆ। ਰਾਤ ਦੀ ਗੱਲ ਛੱਡੋ ਇਹਨਾਂ ਦੀ, ਗੱਲ ਦਿਨੇ ਦੀ ਕਰੋ।
ਤੇ ਸਰ ਰਾਘਵ ਚੱਡੇ ਤਾਂ ਹੁਣ ਹੋਰ ਵੀ ਨੇ ਬਹੁਤ ਬੰਦੇ।
ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ,
ਨਹੀਂ ਰਾਘ
ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ ਵੇਖ ਕੇ।
ਪਰ RavneetBittu ਤੋਂ ਕਿਉਂ ਇਨਸਿਕਿਉਰਡ ਹੈ ਪ੍ਰਸ਼ਾਸਨ?
ਬਿੱਟੂ ਜੀ, ਰਾਘਵ ਚੱਡੇ ਨਾਲ ਕੀ ਹੈਗਾ? ਤੇ ਹੋਰ ਰਾਘਵ ਚੱਡੇ ਨਾਲ ਹੋਰ ਵੀ ਬਹੁਤ ਲੀਡਰ ਨੇ ਇਹਨਾਂ ਦੇ, ਕੇਜਰੀਵਾਲ ਆ ਹੋਰ, ਰਾਘਵ ਚੱਡਾ ਟਾਰਗੇਟ ਕਿਉਂ ਹਰ?
ਹਾਂਜੀ, ਉਹੀ ਉਹੀ ਸਭ ਤੋਂ ਪਹਿਲਾਂ ਲੁੱਟ ਕੇ ਉਹ ਲੈ ਕੇ ਗਿਆ ਲੁਧਿਆਣੇ ਨੂੰ। ਪਰ ਅੱਜ ਗੱਲ ਇਹ ਆ ਵੀ ਐਨ ਨੀਂਦਾਂ ਹਰਾਮ ਹੋਈਆਂ ਪਈਆਂ ਇਹਨਾਂ ਦੀ। ਮਤਲਬ ਪੁਲਿਸ ਵਿਚਾਰੀ ਕੀ ਕਰ ਲੂਗੀ? ਪੁਲਿਸ ਤਾਂ ਵਿਚਾਰੀ ਗੈਂਗਸਟਰਾਂ ਨੂੰ ਰੋਕੇ ਜਾਂ ਚੋਰਾਂ ਨੂੰ ਰੋਕੇ ਜਾਂ ਜੇਬ ਕਤਰਿਆਂ ਨੂੰ, ਨਸ਼ਿਆਂ ਨੂੰ ਰੋਕੇ। ਇਹ ਵਿਚਾਰਿਆਂ ਦਾ ਜ਼ੋਰ ਸਾਰੀ ਸਰਕਾਰ ਦਾ ਸਾਡੇ ਤੇ ਹੀ ਲਵਾਇਆ ਹੋਇਆ।
ਠੀਕ ਹੈ ਜੀ, ਚਲੋ ਬਸ ਬਹੁਤ ਹੈ, ਬਸ ਚਲੀਏ।
ਮੈਨੂੰ ਇਹ ਦੱਸੋ ਤਾਂ ਸਹੀ ਇਹਨਾਂ ਨੂੰ, ਮੈਂ ਇਹ ਪੁੱਛਿਆ ਜਾਂ ਤੁਸੀਂ ਪੁੱਛੋ ਵੀ ਕੋਈ ਨੋਟਿਸ ਹੈ ਇਹਨਾਂ ਕੋਲ?
ਜਾਂ ਗੌਰਵ ਭਾਈ ਮਾਰ ਨੀਚੇ ਕਰ ਲਓ ਜਾਂ ਫਰੇਮ ਚ ਜੋ ਹੁਣ ਕੱਟਣਾ ਔਖਾ ਹੋ ਜਾਣਾ।
ਇਹ ਗੱਲ ਤਾਂ ਦੱਸਣ ਇਹਨਾਂ ਨੂੰ, ਪੁੱਛੋ ਵੀ ਹਾਂ ਰੀਜ਼ਨ
ਬਸ ਇਹ
ਗੌਰਵ ਥੋੜਾ ਥੱਲੇ ਕਰ
ਕੀ ਆ,
ਸਿਕਿਉਰਿਟੀ ਰੀਜ਼ਨ ਦੱਸ ਰਹੇ ਜੀ, ਬਸ ਇਹੀ ਕਹਿ ਰਹੇ ਸਿਕਿਉਰਿਟੀ।
ਲਾ ਫੇਰ ਫਰੇਮ।
ਸਿਕਿਉਰਿਟੀ ਕਾਹਦਾ ਰੀਜ਼ਨ ਹੋ ਗਿਆ?
ਬਿੱਟੂ ਜੀ, ਤੁਸੀਂ ਦੁਬਾਰਾ ਪ੍ਰੋਜੈਕਟਾਂ 'ਤੇ ਜਾਓਗੇ ਹੁਣ ਤਾਂ ਤੁਹਾਨੂੰ ਘਰ ਦੇ ਵਿੱਚ ਬੰਦ।
ਜਾਏਂਗੇ ਤੁਸੀਂ ਹੁਣ ਇੱਥੋਂ ਦੇ ਬਾਹਰ?
ਅਸੀਂ ਤਾਂ ਰੋਜ਼ ਜਾਣਾ
ਨਹੀਂ, ਅੱਜ ਜਾਏਂਗੇ? ਹੁਣ ਇਹਨਾਂ ਨੇ ਨਜ਼ਰਬੰਦ ਕੀਤਾ, ਅੱਜ ਜਾਣ ਦਾ ਕੋਸ਼ਿਸ਼।
ਯਾਰ। ਹੁਣ ਮੈਂ ਇਹਨਾਂ ਨੂੰ ਇਹਨਾਂ ਦੇ ਉੱਤੇ ਜੀ ਗੱਡੀਆਂ ਚੜਾ ਕੇ ਜਾਣਾ? ਇਹ ਤਾਂ ਸਾਡੇ ਭਰਾ ਨੇ ਨਾ। ਜੇ ਕੇਜਰੀਵਾਲ ਜਾਂ ਹੋਰ ਮੂਹਰੇ ਖੜਾ ਹੋ ਫਿਰ ਤਾਂ ਅਸੀਂ ਦੇਖ ਲਈਏ।
ਇਹ ਇਹ ਕਿੰਨੇ ਕਿੰਨੇ ਘੰਟੇ ਹੋ ਗਏ ਜੀ ਨਜ਼ਰਬੰਦ ਨੂੰ?
ਸਵੇਰ ਦੇਖੋ, ਜੇ
ਪਰ ਤੁਸੀਂ ਵੀ ਪਬਲਿਕ ਦੇ ਨੁਮਾਇੰਦੇ ਹੋ, ਜੇ
ਗਿਆਰਾਂ
ਜੇ
ਤੁਹਾਨੂੰ ਇਦਾਂ
ਵਜੇ ਦੇ।
ਜੇ ਕਿਸੇ ਨੇ ਕੋਈ ਕਿਸੇ ਚੀਜ਼ ਦੀ ਕੋਈ ਦਵਾਈ ਦੀ ਲੋੜ,
ਨਜ਼ਰਬੰਦ ਕੀਤਾ ਗਿਆ ਬਿਨਾਂ ਕਿਸੇ ਕਾਰਨ।
ਠੀਕ ਹੈ।
ਕੋਈ ਕਿਸੇ ਨੂੰ ਪਾਣੀ ਦੀ ਲੋੜ, ਸਾਰਾ ਮਹੱਲਾ ਇੱਥੇ ਸਾਰੇ ਐਸਪੀ ਰਹਿੰਦੇ ਆ, ਇੱਥੇ ਆਈਪੀਐਸ ਆਫੀਸਰ ਰਹਿੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਵੀ ਤੰਗ ਕਰਨ ਲੱਗੇ ਹੋਏ ਆ।
ਠੀਕ ਹੈ। ਇਹ
ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਰਵਨੀਤ ਸਿੰਘ ਬਿੱਟੂ
ਕਰ ਲੈ, ਸ਼ੋਟ ਕਰ
ਜੋ ਆਪਣੀ ਰਿਹਾਇਸ਼ ਦੇ ਵਿੱਚ ਮੇਨ ਗੇਟ ਦੇ ਉੱਪਰ ਖੜੇ ਨੇ,
ਚਲਾ ਦੇ,
ਕਿਉਂਕਿ ਪੁਲਿਸ ਨੇ ਮੇਨ ਐਂਟਰੈਂਸ ਤੇ ਬੈਰੀਕੇਡਸ ਲਗਾ ਕੇ ਗੇਟ ਬੰਦ ਕੀਤਾ ਹੋਇਆ ਹੈ।
ਚਲਾ।
ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਨਾਲ ਸੰਜੇ ਤਲਵਾਰ।
ਅਰੁਣ
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ RavneetBittu ਨੂੰ ਨਜ਼ਰਬੰਦ ਕੀਤਾ ਤੇ ਨੀਚੇ ਰੱਸੀ ਹੈ ਜਿਹੜੀ ਲੱਗੀ ਹੋਈ ਹੈ ਤੇ ਬਾਹਰ ਹੈ ਜਿਹੜੀ ਹੈ ਪੁਲਿਸ।
ਸਾਹਿਬ ਨੂੰ ਮਿਲਣ ਆਇਆ ਜੀ।
ਕੀ ਕੀ ਕਰਨਾ ਹੈ?
ਮੇਰੀ ਮੇਰੀ ਵਾਈਫ ਨੂੰ ਕੈਂਸਰ ਹੈ, ਮੈਂ ਐਮਪੀ ਸਾਹਿਬ ਦੀ ਰਿਕਮੈਂਡੇਸ਼ਨ ਲੈਣ ਆਇਆ।
ਅੱਛਾ ਜੀ, ਹਾਂ, ਕਿ ਕੌਣ ਖਰਾਬ ਕਰ ਰਿਹਾ?
ਮੈਨੂੰ ਇਹ ਖਰਾਬ ਕਰਦੇ ਪਏ ਨੇ, ਮੇਰੇ ਪੁਲਿਸ ਵਾਲੇ ਖਰਾਬ ਕਰਦੇ, ਮੈਨੂੰ ਆਪਣੇ ਐਮਪੀ ਕੋਲ ਨਹੀਂ ਜਾਣ ਦਿੰਦੇ।
ਹਾਂ
ਮੈਂ ਉਹਨਾਂ ਕੋਲ ਲੈਟਰ ਲੈਣੀ ਹੈ। ਮੇਰੀ ਵਾਈਫ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਹੀ ਕੈਂਸਰ ਹਸਪੀਟਲ, ਇਹ ਮੈਨੂੰ ਜਾਣ ਨਹੀਂ ਦੇ ਰਹੇ।
ਹਾਂ,
ਪ੍ਰਧਾਨ ਮੰਤਰੀ ਜੀ ਨੂੰ ਮੈਂ ਉਹਨਾਂ ਦੀ ਲੈਟਰ ਉਹਨਾਂ ਨੂੰ ਸਾਈਨ ਕਰਨ
ਨਹੀਂ ਹੁਣ ਇਹ ਜ- ਰੋਕ ਰਹੇ ਆ ਤੁਹਾਨੂੰ?
ਇਹ ਜਾਣ ਨਹੀਂ ਦੇ ਰਹੇ ਅੰਦਰ ਮੈਨੂੰ, ਮੈਨੂੰ ਜਾਣ ਕਿਉਂ ਨਹੀਂ ਦੇ ਰਹੇ? ਇਹਨਾਂ ਦੀ ਵਾਈਫ ਹੋਵੇਗੀ ਤਾਂ ਕੀ ਕਰਨਗੇ
ਕਿੰਨ ਇਹ ਪ- ਪਹਿਲੀ ਵਾਰ
ਕਾਹਦੀ ਲੈਟਰ?
ਇਹ?
ਮਿਲਣ ਆਏ ਹੋ?
ਐਮਪੀ, ਹਾਂਜੀ ਜੀ, ਮੇਰੀ ਐਮਪੀ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਜੀ।
ਅੱਛਾ ਜੀ, ਹਾਂ
ਮੇਰੀ ਵਾਈਫ ਨੂੰ ਕੈਂਸਰ ਹੈ, ਮੈਂ ਕੈਂਸਰ ਦੀ ਲੈਟਰ ਲੈਣ ਆਇਆ ਐਮਪੀ ਫੰਡ ਚੋਂ। ਐਮਪੀ ਸਾਹਿਬ ਨੇ ਮੈਨੂੰ ਕਿਹਾ ਵੀ ਮੇਰੀ ਕੋਠੀ ਆ ਕੇ ਮੇਰੇ ਕੋਲ ਲੈਟਰ ਲੈ ਜਾਓ।
ਹਾਂ,
ਜਦੋਂ
ਫਿਰ ਮਾਈਕ ਮੈਨੂੰ ਫੜਾ ਦੇਣਾ, ਫਿਰ ਇਹ ਪੱਗ ਤੇ ਥੋੜੀ ਮਾਰਨਾ ਹੱਥ।
ਬਿੱਟੂ ਜੀ, ਬਿੱਟੂ ਜੀ ਲੈਟਰ ਮੰਗ ਰਹੇ ਆ ਜੀ।
ਜੀ ਜੀ ਸਿਆਣੇ ਬਣੋ ਯਾਰ। ਅੰਦਰੋਂ ਲੈਟਰ ਕਹਿੰਦੇ ਮੈਂ ਲੈ ਕੇ ਆ ਰਿਹਾ, ਤੁਹਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਐਮਪੀ ਖੁਦ ਲੈਟਰ ਲੈ ਕੇ ਆ ਰਹੇ ਆ।
ਲਾਅ ਐਂਡ ਆਰਡਰ ਸੰਬੰਧੀ ਜਿਹੜੀ ਪ੍ਰੀਵੈਂਟਿਵ ਸਟੈਪਸ ਜਿਹੜੇ ਲਏ ਗਏ ਨੇ ਤੇ ਤਾਂ ਕਿ ਕੋਈ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਲਾਅ ਐਂਡ ਆਰਡਰ ਸੰਬੰਧੀ ਕੋਈ ਵੀ ਅ, ਸਮੱਸਿਆ ਨਾ ਪੇਸ਼ ਹੋਵੇ, ਤੇ ਇਹ ਤੋਂ ਇਲਾਵਾ ਤਾਂ ਹੋਰ ਕੋਈ ਇਹਦੇ ਇਸ ਚੀਜ਼ ਦੇ ਮਾਇਨੇ ਹੈ ਨਹੀਂ ਜੀ।
ਸਰ, ਨਜ਼ਰਬੰਦ ਕੀਤਾ ਗਿਆ ਜਾਂ ਕੋਈ ਸਿਕਿਉਰਿਟੀ ਰੀਜ਼ਨ ਹੈ?
ਨਹੀਂ ਨਹੀਂ, ਨਜ਼ਰਬੰਦੀ ਮੈਂ ਦੱਸਿਆ ਜੀ, law and order regarding preventive steps ਲਏ ਗਏ ਨੇ। ਇਸ ਤੋਂ ਇਲਾਵਾ
ਕੀ ਕੋਈ ਹੈਗਾ ਲਾਅ ਐਂਡ ਕੀ ਕੋਈ ਇਨਫੋਰਮੇਸ਼ਨ ਕੀ ਹੈ, ਕੋਈ ਥ੍ਰੈਟ ਦੀ ਇਨਫੋਰਮੇਸ਼ਨ?
ਨਹੀਂ ਨਹੀਂ, ਐਜ਼ ਸੱਚ ਕੁਝ ਨਹੀਂ ਜੀ, ਸਿਰਫ ਸਿੰਪਲੀ ਇੱਕ ਜੈਨਰਿਕ ਜਿਹੜਾ ਤੁਹਾਨੂੰ ਮੈਂ ਜਿੰਨਾ ਕੁ ਦੱਸ ਸਕਦਾ ਉਹ ਇਹੀ ਹੈ ਵੀ ਲਾਅ ਐਂਡ ਆਰਡਰ ਸੰਬੰਧੀ ਜਿਹੜਾ ਹੈਗਾ ਪ੍ਰੀਵੈਂਟਿਵ।
ਰਵਨੀਤ ਸਿੰਘ ਬਿੱਟੂ ਬਾਹਰ ਆਏ ਨੇ, ਉਹ ਕਹਿ ਰਹੇ ਨੇ ਕਿ ਮੈਨੂੰ ਨਜ਼ਰਬੰਦ ਕੀਤਾ, ਉਹਨਾਂ ਨੇ ਟਵੀਟ ਵੀ ਕੀਤਾ ਵਾ ਇਸ ਬਾਰੇ।
ਨਹੀਂ, ਨਜ਼ਰਬੰਦੀ ਤੁਹਾਡੇ ਸਾਹਮਣੇ ਫ੍ਰੀਲੀ ਓਪਨਲੀ ਵਾਕ ਕਰਕੇ ਗਏ ਨੇ ਜੀ, ਤੇ ਕੋਈ ਇਹੋ ਜਿਹੀ ਨਜ਼ਰਬੰਦੀ ਵਾਲਾ ਤਾਂ ਕੋਈ ਨਹੀਂ ਹੈਗਾ।
ਨਹੀਂ, ਉਹਨਾਂ ਨੇ ਲਿਖ ਕੇ ਪਾਇਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ, ਉਹਨਾਂ ਨੇ ਲਿਖਿਆ ਹੋਇਆ ਬਾਹਰ ਕਹਿ ਕੇ ਵੀ ਗਏ ਨੇ ਕਿ ਮੈਨੂੰ ਨਜ਼ਰਬੰਦ।
ਉਹ ਵੀ ਸਵਾਲ ਚੱਕ ਰਹੇ ਨੇ ਕਿ ਕਿ ਕਿਉਂ ਬੰਦ ਕੀਤਾ ਹੋਇਆ।
ਨਹੀਂ ਚਲੋ, ਉਹ ਤਾਂ ਏਸੀਪੀ ਸਾਹਿਬ ਸਵੇਰ ਦੇ ਇੱਥੇ ਸੀਗੇ, ਉਹ ਤਾਂ ਇਹਨਾਂ ਨੇ ਤਾਂ ਬੜਾ ਪੋਲਾਈਟਲੀ ਆ ਕੇ, ਸਾਡੇ ਮੌਜੂਦਾ ਐਮਪੀ ਨੇ, ਇਹਨਾਂ ਦੇ ਆ ਕੇ ਬੜਾ ਪੋਲਾਈਟਲੀ ਆ ਕੇ ਰਿਕੁਐਸਟ ਕੀਤੀ ਹੈਗੀ। ਕੋਈ ਇਹੋ ਜਿਹਾ ਨਹੀਂ ਹੈਗਾ, ਕੋਈ ਵੀ ਫੋਰਸਫੁਲ ਕੁਝ ਨਹੀਂ ਹੈਗਾ।
ਸਰ, ਉਹ ਕਹਿੰਦੇ ਅਸੀਂ ਪ੍ਰੋਜੈਕਟਰ ਕਰਨ ਜਾਣਾ ਸੀ, ਨਿਰੀਖਣ ਕਰਨ ਜਾਣਾ ਸੀ, ਸਾਨੂੰ ਤਾਂ ਕਰਕੇ ਬੰਦ ਕੀਤਾ ਗਿਆ।
ਨਹੀਂ ਜੀ, ਐਜ਼ ਸੱਚ ਕੋਈ ਰੀਜ਼ਨ ਨਹੀਂ ਹੈਗਾ।
ਥ੍ਰੈਟ ਦੀ?
ਨਹੀਂ, ਲਾਅ ਐਂਡ ਆਰਡਰ ਦੇ ਪ੍ਰੀਵੈਂਟਿਵ ਸਟੈਪਸ ਨੇ ਜੀ।
ਸਰ, ਇਹ ਕਿੰਨੀ ਕੁ ਦੇਰ ਲਈ ਇਸ- ਇਸ ਤਰ੍ਹਾਂ ਰਹੇਗਾ?
ਨਹੀਂ, ਇਹਦੇ ਬਾਰੇ ਸਾਨੂੰ ਕੁਝ ਨਹੀਂ ਜੀ, ਜੋ ਹੁਕਮ।
ਕੋਈ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਵੀ ਲਾਅ ਐਂਡ ਆਰਡਰ ਖਰਾਬ ਹੋ ਸਕਦਾ?
ਨਹੀਂ, ਇਹ ਲਾਅ ਐਂਡ ਆਰਡਰ ਇਹਨਾਂ ਕਰਕੇ ਖਰਾਬ ਹੋ ਰਿਹਾ ਸੀ, ਇਹਨਾਂ ਉੱਤੇ ਕੋਈ
ਨਹੀਂ, ਸਾਨੂੰ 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 ਡਾਇਰੈਕਸ਼ਨਸ ਮੁਤਾਬਕ ਜੋ ਸੀਗਾ, ਅਸੀਂ ਉਹਦੇ ਮੁਤਾਬਕ ਕੰਮ ਕਰ ਰਹੇ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।